ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਚੈਨਲ 'ਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਲੱਗੇ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ ਤੇ ਨਵੇਂ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਸਵੇਰ ਦਾ ਟਾਈਮ ਹੈਗਾ, ਦਿਨ ਹੋ ਗਿਆ ਅੱਜ ਵੀਰਵਾਰ ਤੇ ਮੌਸਮ ਬਹੁਤ ਖਰਾਬ ਹੋ ਗਿਆ। ਸਾਨੂੰ ਤਾਂ ਬਸ ਐਂ ਸਾਰੀ ਰਾਤ ਮੀਂਹ ਪਈ ਗਿਆ ਇੱਥੇ, ਬਾਹਲਾ ਮੌਸਮ ਖਰਾਬ ਹੋ ਗਿਆ। ਰੋਟੀ ਪਾਣੀ ਦਾ ਨਿਬੇੜਿਆ, ਬਸ ਉਹਦੀ ਕਣੀਆਂ ਜੀ ਆ ਗਈਆਂ ਤੇ ਫਿਰ ਤਾਂ ਸਾਰੀ ਰਾਤ ਹੀ ਪਈ ਗਿਆ। ਤੇ ਬਸ ਆਏਂ ਹੈਗਾ ਵੀ ਚਲ ਵਿਚਾਰਿਆਂ ਦਾ ਨਾ ਵਿਆਹ ਦਾ ਆਪਣਾ ਵਧੀਆ ਨਿਬੜ ਜੇ, 2 ਦਿਨ 3 ਦਿਨ ਹੋਰ ਖੜ ਜੇ ਰੱਬ। ਕੱਲ੍ਹ ਨੂੰ ਜੱਗ ਹੋਏਗੀ, ਪਰਸੋਂ ਵਿਆਹ ਹੋ ਜਾਊਗਾ, ਫਿਰ ਉਦੋਂ ਬਾਅਦ ਪਾਈ ਜਾਵੇ। ਚੱਲ ਮੀਂਹ 'ਚ ਬਹੁਤ ਔਖਾ ਹੋ ਜਾਂਦਾ ਕੰਮ ਧੰਦਾ ਕਰਨ ਵਾਲੇ ਨੂੰ, ਨਾਲੇ ਸਮਾਨ ਸੱਲਾ ਨਾ ਘਰ ਨੂੰ ਥਾਂ ਨਹੀਂ ਰਹਿੰਦਾ ਹੈਗਾ। ਸੰਭਰਤਾ ਭੈਣ?
ਸੰਭਰਤਾ।
ਮੇਰੀ ਭੈਣ ਹੈ, ਮੇਰੀ ਮਾਸੀ ਦੀ ਕੁੜੀ ਵਿਚਾਰੀ। ਸਾਡੀ ਡਿਊਟੀ ਹੁੰਦੀ ਹੈ ਦੋਨਾਂ ਦੀ ਸਵੇਰੇ ਸਵੇਰੇ ਕੰਮ ਦੀ। ਇੱਕ ਜਣੀ ਚਾਹ ਧਰ ਲੈਂਦੀ ਹੈ, ਇੱਕ ਜਣੀ ਸੰਭਰਨ ਲੱਗ ਜਾਂਦੀ ਹੈ। ਫਿਰ ਮੇਰੀ ਭੈਣ ਨੂੰ ਹੋਰ ਨਹੀਂ ਕੰਮ ਮੁੱਕਦਾ ਹੈਗਾ, ਘਰ ਵਾਲੇ ਨੂੰ ਤਾਂ ਸਾਹ ਨਹੀਂ ਲੈਣਾ ਮਿਲਦਾ ਹੁੰਦਾ। ਚਲੋ ਉਦੋਂ ਬਾਅਦ ਤਾਂ ਫਿਰ ਇਹਦੇ ਸਰੀਕੇ ਸਰੂਕੇ ਦੀਆਂ ਆ ਜਾਂਦੀਆਂ ਨੇਗੀਆਂ। ਸਵੇਰੇ ਸਵੇਰੇ ਅਸੀਂ ਆਪਦੀ ਡਿਊਟੀ ਨਿਭਾ ਦਿੰਦੇ ਹਾਂ। ਉਦੋਂ ਬਾਅਦ ਤਾਂ ਫਿਰ ਅਸੀਂ ਵਿਹਲੀਆਂ ਹੁੰਦੀਆਂ, ਚੱਲ ਅੰਦਰੋਂ ਭੈਣ ਦਾ ਲੀੜਾ ਕੱਪੜਾ, ਅੰਦਰਲਾ ਕੰਮ ਕਰਵਾ ਦਿੰਦੇ ਆ ਫਿਰ ਤਾਂ। ਦੂਸਰਾ ਕੰਮ ਤਾਂ ਫਿਰ ਆ ਕੇ ਕਰ ਲੈਂਦੀਆਂ ਨੇ ਆਪੇ ਸਰੀਕੇ ਵਾਲੀਆਂ। ਇੱਕ ਇਹ ਹੁੰਦਾ ਸਾਡੇ ਨਾਲ ਜੀਮਾ ਵਿਚਾਰਾ, ਸਵੇਰੇ ਸਵੇਰੇ ਆ ਜਾਂਦਾ ਗਾ ਕੰਮ ਕਰਨ, ਭਾਂਡੇ ਠੀਕਰ ਮਾਂਜਣ, ਕੰਮ ਬਹੁਤ ਕਰਦਾ ਏ, ਨਹੀਂ ਆ ਜਾਂਦਾ। ਰੱਬ ਨੇ ਰਾਤ ਬਹੁਤ ਖਰਾਬ ਕਰਤਾ ਕੰਮ ਸਾਰਾ। ਵਿਚਾਰੇ ਨੇ ਪਹਿਲਾਂ ਇਹਨੇ ਸੰਭਰਿਆ, ਹੁਣ ਭੈਣ ਸੰਭਰਦੀ ਹੈਗੀ। ਇੰਨੇ ਚੱਲ ਇਹਨਾਂ ਦੀ ਉਹ ਆ ਜੂਗੀ ਪੋਚਿਆਂ ਵਾਲੀ, ਫਿਰ ਉਹ ਕਰ ਲੂਗੀ ਆਪੇ। ਆ ਸਾਰਾ ਸਾਮਾਨ ਜਿਹਾ ਸਾਰਾ ਭਿੱਜਿਆ ਪਿਆ। ਕੀ?
ਤੇਰੇ ਬਾਅਦ ਸਾਰੇ ਕਹਿੰਦੇ ਕੰਮ ਲੱਗ ਜਾਏ।
ਹਾਂ। ਚਾਹ, ਹਾਂ, ਮੱਖਣੀ ਤਾਂ ਮੈਂ ਧਰਤੀ ਭੈਣੇ, ਗਰਮ ਹੋਣੀ। ਗੈਸ ਜਮਾ ਘੱਟ ਕਰਕੇ ਇੱਕ ਚਾਹ ਦਾ ਮੈਂ ਹੋਰ ਬਾਲਤਾ, ਇੱਕ ਜੱਗ ਭਰਤਾ।
ਬਹੁਤ।
ਫਿਰ ਇਹਨੇ ਬਸ ਆਪੇ ਬੰਦੇ ਕਰ ਲੈਣਗੇ ਆ ਕੇ। ਫਿਰ ਅਸੀਂ ਚਾਹ ਬਣਾ ਦਿੰਦੇ ਹੁੰਦੇ ਹਾਂ ਦੋ ਟੋਪੀਏ। ਇੱਧਰ ਬੈਠੇ ਨੇਗੇ, ਨਾਲ ਤਾਂ ਕਹਿੰਦੇ ਨੇ ਵਲੌਗ ਨਹੀਂ ਬਣਾਉਂਦੇ ਸਾਡਾ, ਨੇ ਮੂੰਹ ਢੱਕ ਲੈਂਦੇ ਹੋ।
ਉਹ ਮੰਮੀ ਦੰਦ ਗਈ ਸੀ ਟਾਇਰਾਂ ਤੇ, ਤੂੰ ਤਾਂ ਨੀ ਪਾਣੀ ਪਾਣੀ ਪਾਈ ਟਾਇਰਾਂ ਟੂਰਾਂ ਤੇ।
ਇਹ ਮੇਰੀ ਭੈਣ ਨੂੰ ਮਿਲੋ, ਮੈਨੂੰ ਕਹਿੰਦੀ ਮੈਨੂੰ ਬਲੌਗ 'ਚ ਤੁਸੀਂ ਲਿਆ ਹੀ ਨਹੀਂ ਹੈਗਾ, ਮੈਂ ਕੰਮ 'ਚ ਨਹੀਂ ਸੁਰਤ ਲੈਣੀ ਮਿਲਦੀ।
ਹਾਂ, ਅਗਰ ਦੇਖੀ, ਗੜਬੀ ਵੀ ਹੈਗੀ ਤੇ ਮੰਮੀ ਟਾਇਰਾਂ ਟੂਰਾਂ ਤੇ ਪਾਣੀ ਪਾਊ।
ਉਹ ਐ ਕਹਿੰਦੀ ਕਦੀ ਗੜਬੀ
ਗੱਦੇ।
ਉਹ ਕਹਿੰਦੀ ਪੈਸੇ ਨਾ ਲਾਇਓ, ਕੀ ਫਾਇਦਾ।
ਖੜੀਆਂ ਹੋ ਜਾਓ ਹੁਣ, ਚੱਕੋ ਕੰਬਲ। ਇੱਥੇ ਕੁੜੀਆਂ ਪਈਆਂ ਹੁੰਦੀਆਂ ਨੇ, ਹਰਮਨ ਹੋਰੀਆਂ।
ਤੇ ਬਸ ਆਪਣੇ ਹਜੇ ਮੇਨ ਮੇਨ ਰਿਸ਼ਤੇਦਾਰ ਹੁੰਦੇ ਆਂਗੇ ਆਪਾਂ, ਜਿਹੜੇ ਆਪਾਂ ਪਹਿਲਾਂ ਆਏ ਆਂਗੇ। ਬਾਕੀ ਕੱਲ੍ਹ ਨੂੰ ਜ਼ਿਆਦਾ ਇਕੱਠ ਹੋ ਜਾਊਗਾ, ਕੱਲ੍ਹ ਨੂੰ ਜਾਗੋ, ਜਿਹਨੇ ਰਿਸ਼ਤੇਦਾਰਾਂ ਨੇ ਆਉਣਾ ਕੱਲ੍ਹ ਨੂੰ ਆਉਣਗੇ। ਸਾਰੇ ਕਮਰਿਆਂ 'ਚ ਕੋਈ ਸਾਹ ਨਹੀਂ ਲੈਣਾ ਮਿਲਦਾ। ਇੱਥੇ ਜੋਤ ਹੁੰਦਾ ਇਕੱਲਾ ਬੈੱਡ ਤੇ, ਉਹ 'ਚ ਬਿਲਕੁਲ ਇਕੱਲਾ ਪੈਂਦਾ ਹੈਗਾ। ਇੱਧਰ ਪੈ ਜਾਂਦੇ ਨੇਗੇ ਹਰਮਨ ਦਾ ਡੈਡੀ ਤੇ ਮੇਰਾ ਭਣੋਈਆ, ਦੋਨੇ ਆ ਬੈੱਡ ਤੇ ਹੁੰਦੇ ਨੇ, ਤੇ ਮੇਰੇ ਭਾਣਜੇ ਹੋਰੀ, ਉਹਦੇ ਦੋਸਤ ਉਹ ਉੱਪਰ ਹੁੰਦੇ ਨੇਗੇ। ਉਹ ਹੁਣ ਵੀਡੀਓ 'ਚ ਆਪਾਂ ਮੇਰੇ ਭਾਣਜੇ ਦੋਸਤ ਵੀ ਲੈਤੇ ਨੇ, ਉਹ ਆਪਣਾ ਵਲੌਗ ਵੀ ਦੇਖਦੇ ਨੇਗੇ। ਤੇ ਕਹਿੰਦੇ ਰਣਜੋਤ ਨੂੰ ਕਹਿੰਦੇ ਸਾਡਾ ਵਲੌਗ ਬਣਾ ਕੇ ਲੈ ਜਾ, ਸਾਡਾ ਵਲੌਗ ਬਣਾ ਦਿਓ। ਬਹੁਤ ਖੁਸ਼ੀ ਆ ਉਹਨਾਂ ਨੂੰ ਵਿਚਾਰਿਆਂ ਨੂੰ ਵਲੌਗ ਦੀ, ਕਹਿੰਦੇ ਨੇ ਸਾਨੂੰ ਵੀਡੀਓ 'ਚ ਲੈ ਲਓ। ਉਹ ਉਸ ਦਿਨ ਆਪਣੇ ਕੋਲ ਪਿੰਡ ਵੀ ਗਏ ਸੀਗੇ, ਕਾਰਡ ਲੈ ਕੇ ਭੈਣ ਨਾਲ ਗਏ ਸੀ, ਤੇ ਉਹਦੇ ਵੀ ਉਹ ਵਲੌਗ 'ਚ ਆਏ। ਜਿਹੜਾ ਹਨਾ ਕਹਿ ਕੇ ਆਪੇ ਆਪ ਵਲੌਗ 'ਚ ਆਉਂਦਾ ਗਾ, ਖੁਸ਼ੀ ਹੁੰਦੀ ਆ ਵੀ ਚੱਲ ਕੋਈ ਇਹਨਾਂ ਨੂੰ ਉਹ ਨਹੀਂ ਹੈਗਾ ਵੀ ਚਾਹੁੰਦੇ ਨੇ ਵਲੌਗ 'ਚ ਆਉਣਾ। ਮੈਂ ਤਾਂ ਦੇਖਿਆ ਵੀ ਨਹੀਂ ਅੱਜ ਵਾਲਾ ਵਲੌਗ ਆਪਾਂ, ਕੱਲ੍ਹ ਵਾਲਾ ਵੀ ਮੈਂ ਅਪਲੋਡ ਤਾਂ ਕਰਤਾ, ਪਰ ਮੈਂ ਦੇਖਿਆ ਨਹੀਂ, ਜਵਾਕਾਂ ਦੀ ਬਣਵਾਇਆ ਸੀਗਾ, ਕਿਵੇਂ ਜੇ ਬਣਾਇਆ ਉਹਨਾਂ ਨੇ। ਆਪ ਤਾਂ ਹੁਣ ਆਪਣਾ ਦੇਖਣ ਦਾ ਟਾਈਮ ਨਹੀਂ ਲੱਗਦਾ। ਬਸ ਮੈਂ ਸ਼ਾਮ ਨੂੰ ਪੈਣ ਲੱਗੇ 11, 11:30 ਪੈਣ ਨੂੰ ਹੋ ਜਾਂਦੇ ਨੇਗੇ, ਗੱਲਾਂ ਬਾਤਾਂ ਕਰੀ ਜਾਂਦੇ ਆ। ਬਸ 2-3 ਘੰਟੇ ਨੀਂਦ ਲੈਂਦੇ, ਦੂਆ ਫਿਰ 5, 5:30 ਉੱਠ ਖੜ੍ਹਦੇ ਆਂਗੇ। ਤੇ ਮੈਂ ਤਾਂ ਬਸ ਕਮੈਂਟਾਂ ਦੀ ਰਿਪਲਾਈ ਵੀ ਉਦੋਂ ਕਰਦੀ ਹੈਗੀ ਜਾਂ ਮੇਰੇ ਤਾਂ ਦਿਨੇ ਟਾਈਮ ਲੱਗ ਜਾਂਦਾ। ਟਾਈਮ ਤਾਂ ਚੱਲ ਦਿਨੇ ਤਾਂ ਵੀ ਇਹਦੇ ਸਰੀਕੇ ਦੀਆਂ ਆ ਜਾਂਦੀਆਂ ਨੇ ਨਾ, ਭੈਣ ਦੀਆਂ, ਕੰਮ ਧੰਦੇ ਵਾਲੀਆਂ ਬਹੁਤ ਹੁੰਦੀਆਂ ਨੇ। ਬਸ ਆਇਆ ਵੀ ਫੋਨ ਜਾਂ ਲੈ ਕੇ ਬੈਠਣਾ ਜਾਂ ਫਿਰ ਚੰਗਾ ਜਿਹਾ ਲੱਗਦਾ ਇੰਨਾ, ਚੱਕਦੀ ਨਹੀਂ ਹੁੰਦੀ ਮੈਂ ਫੋਨ ਦਿਨੇ। ਜੇ ਕੋਈ ਵੀਡੀਓ ਬਣਾਉਣੀ ਆ ਤਾਂ ਬਸ ਆਪਾਂ ਬੱਚਿਆਂ ਤੋਂ ਬਣਵਾ ਲੈਂਦੇ ਆਂਗੇ ਪ੍ਰੋਗਰਾਮ ਦੀ। ਤੇ ਬਾਕੀ ਆਪਾਂ ਬਸ ਇੰਨਾ ਕੁ ਵਲੌਗ ਬਣਾਉਂਦੇ ਹੁੰਦੇ ਆਂਗੇ, ਹਜੇ ਕੋਈ ਪ੍ਰੋਗਰਾਮ ਹੈ ਨਹੀਂ ਇੰਨਾ। ਤੇ ਕੱਲ੍ਹ ਵਾਲੀ ਵੀਡੀਓ 'ਚ, ਅਗਲੀ 'ਚ ਬਸ ਫਿਰ ਪ੍ਰੋਗਰਾਮ ਆਉਣਗੇ, ਜਾਗੋ ਆਊਗੀ, ਫਿਰ ਆਪਾਂ ਵਿਆਹ ਸ਼ੁਰੂ ਹੋ ਗਿਆ ਕੜਾਹੀ ਚੜ੍ਹੀ ਤੋਂ, ਫਿਰ ਹੋਰ ਪ੍ਰੋਗਰਾਮ ਪਾਇਆ ਕਰਾਂਗੇ। ਗਰਮ ਹੋ ਗਿਆ। ਅਸੀਂ ਦੋਨੇ ਭੈਣਾਂ ਦੁੱਧ ਜਦੋਂ ਰਾਤ ਨੂੰ ਉਬਾਲ ਦਿਆਂਗੇ, ਮਲਾਈ ਲਾਹ ਦਿੰਦੇ ਹਾਂ, ਫਿਰ ਸਵੇਰ ਨੂੰ ਇਕੱਠੀ ਕਰਕੇ ਮਲਾਈ ਘਿਓ ਬਣਾ ਦਿਆਂਗੇ। ਆਹ ਸੈਲਫ ਸਾਫ਼ ਕਰਨ ਵਾਲੀ ਬਣੀ ਹੁਣ ਹਨਾ ਥੋੜ੍ਹੀ ਜਿਹੀ। ਆ ਵੀ ਉਬਲ ਗਈ ਚਾਹ ਤਾਂ। ਕੇਰਾਂ ਇਹ 'ਚ ਦੁੱਧ ਪਾ ਦਿੰਦੇ ਆਪਾਂ, ਬਸ ਫਿਰ ਆਪੇ ਕਰ ਲੈਣਗੇ ਬੰਦੇ। ਇੱਕ ਤਾਂ ਮੈਂ ਥਰਮੋਸ ਭਰਤਾ ਚਾਹ ਦਾ, ਦੁੱਧ ਵਾਲੇ ਆਉਣ ਲੱਗ ਗਏ ਨਾ ਫਿਰ। ਹਾਂ, ਕਿਹਨੂੰ? ਜੀਮੇ ਨੂੰ ਪਾਉਣੀ ਆ ਮੈਂ। ਹਾਂ, ਉਹਨੂੰ ਜੀਮੇ ਨੂੰ ਪਹਿਲਾਂ ਚਾਹ ਬਚੀ ਨਹੀਂ ਸੀ ਵਿਚਾਰੇ ਨੂੰ।
ਬਣਾ ਦੇ ਛੇਤੀ ਕਿ ਮੇਰੀ ਵੀਡੀਓ ਬਣਾ ਦੀ ਚੰਗਾ ਵਿੱਚ ਜਦੋਂ ਮੈਂ ਗੋਭੀ ਚੱਕੀ ਮੈਂ। ਆ ਚੱਕ ਲੈ ਫੁੱਲ। ਮਸਲੀ ਕੋਈ ਫੜ ਜੋ, ਅਸੀਂ ਚੱਕ ਹਾਂ, ਇਹਨੂੰ ਬਾਹਰ ਕੱਢ ਦਿਓ ਜੀ।
ਖੜ ਗਏ ਨੀ ਗੋਡੇ। ਸੋਹਣੇ ਕਰਤੇ ਨਾ। ਚੱਲ ਹੁਣ ਮਹਿੰਦੀ ਲਵਾ ਲਾ। ਤਿਆਰੀ ਨਹੀਂ ਕਾਕਾ ਹੁੰਦੀ ਇਹਨਾਂ ਦੀ।
ਮਾੜਾ ਜਿਹਾ ਨੀਵਾਂ ਕਰ ਲਓ, ਹੋਰ ਨੀਵਾਂ ਰੱਖੋ ਪੁੱਤ, ਨੀਵਾਂ ਰੱਖੋ। ਆ ਔਰ ਲੈਣਾ ਕਰਦੇ ਨੇ ਬਾਹਰ ਤੋਂ ਮਾੜਾ ਜਿਹਾ ਇਹਦੇ ਨਾਲ, ਇਹਦੇ ਨਾਲ ਬੰਨੋ, ਆਏ ਇੱਥੇ ਬੰਨ ਦੇ। ਇੱਧਰ ਕਰ, ਕੱਸ ਲੈ ਇਹਨੂੰ ਪੁੱਤ, ਕੱਸ ਇਹਨੂੰ, ਕੱਸ ਲੈ, ਪਰੇ ਨੂੰ ਲੈ ਜਾ, ਪਰੇ ਨੂੰ ਪੁੱਤ, ਇਹਨੂੰ ਪਰੇ ਨੂੰ ਲੈ ਜਾ, ਇਹਨੂੰ ਆਏ। ਹੋਰ ਲੈ ਜਾ, ਹੋਰ ਲੈ ਜਾ। ਆਏ।
ਇੰਨੇ ਗੇੜਿਆਂ ਨੂੰ ਕੀ ਕਰਨਾ?
ਇਹ ਵੀ ਉੱਚਾ ਹੈ। ਉਹ ਨਾ ਹਲਵਾਈ ਨੂੰ ਕਹਦੇ ਇੱਕ ਵਾਰੀ ਚਾਹ ਕਰਕੇ ਨਾ ਤੇ ਉਹ ਭਰ ਕੇ ਥਰਮੋਸ ਭਰਾ ਲਓ ਵੱਡੀ, ਉਹ ਚ ਪੀ ਜਾਣਗੇ ਫਿਰ ਬਿੰਦੇ ਬਿੰਦੇ ਨਾਲ ਥੋੜੀ ਥੋੜੀ ਚਾਹ ਕਿੱਥੇ ਲੋਟ ਆਉਂਦੀ ਹੈ।
ਇਸੇ ਦੀ ਫੋਟੋ ਕਰ ਲੈਣੀ ਇੱਕ ਦੋ ਮਿੰਟ।
ਲੱਗ ਜਾਂਦਾ ਹੈ।
3100 3500 में इतनी बढ़िया नहीं लगती, आप वो पुराना डिजाइन लेके बैठे हो।
ਕਿਵੇਂ?
7-8 साल पहले
ਬਸ ਮੈਂ ਭੇਜਦੀ ਆ, ਕਿਹਾ ਵਾ ਮੇਰੇ ਘਰੇ, ਮੈਂ ਭੇਜਦੀ ਆ। ਠੀਕ ਹੈ।
ਬਲੌਗ ਸਟਾਰਟ ਕਰੇ ਨਹੀਂ ਭੈਣੇ? ਕਰੀ ਜਾਂਦੀ ਹੈ। ਅੱਛਾ, ਕਰੀ ਜਾਂਦੀ ਹੈ। ਅੱਛਾ, ਚੁੱਪ ਚੁੱਪ ਤਾਂ ਕਰ ਜੇ, ਵਿੱਚ ਹੀ ਬੋਲੀ ਜਾਂਦੇ।
गुड़ी कहाँ है?
ਗੁਰਵਿੰਦਰ ਭਈਆ।
ऊपर आएगा गुरविंदर।
हाँ।
बीच में आएगा दी।
हाँ।
ਜਗਸੀਰ। ਮੈਂ ਦੱਸ ਦਿੰਦੀ ਹਾਂ, 9463211150 ਆਇਆ ਤਾਂ ਸੀ ਨੰਬਰ। ਹਾਂ, ਤੂੰ 2 ਕੇ 11 ਕਿਉਂ ਲਾਤੇ? ਇੱਕ ਕੱਟ।
94 600 11 ਹੀ ਪਊਗਾ। 11 150 ਗਿਆ ਤੁਸੀਂ ਆਈ ਤਾਂ ਆਊ।
ਘੱਟ ਵੀਡੀਓ ਤੇ ਜ਼ੋਰ ਆ।
ਚੱਲ ਸਿੱਧੇ ਕਰੀ ਹੁਣ, ਸਿੱਧੇ ਸਿੱਧੇ ਇਹੀ ਬੋਲ ਸਿੱਧਾ। ਠੀਕ ਆ।
ਆਏ ਕੁਝ ਚਮਚੇ ਨਹੀਂ ਖਾਈ ਜਾਂਦੀ ਹੁੰਦੀ ਸੀ।
ਹੁਣ ਇਹਨੂੰ ਤਾਂ ਕੋਈ ਸੋਚ ਨਹੀਂ, ਹੁਣ ਦੂਜਿਆਂ ਨੂੰ ਔਖਾ ਹੈ।
ਹਾਂ, ਮੈਂ ਤਾਂ ਰਾਤ ਹਾਈ ਵਜੇ ਤੋਂ ਕਰੀਆਂ ਦੀਆਂ ਬੱਚਾ ਲਿਆ ਜਾਂਦਾ।
ਚੱਲ ਸੁੱਕੀ।
ਨਹੀਂ, ਇਹ ਤਾਂ ਨਾ ਮਾਸੀ ਬਾਹਲਾ ਸਵਾਦ ਲੱਗਦਾ ਦੁੱਧ ਬੱਚਿਆ ਜਾਂਦਾ ਆਏਂ ਕਰਦੇ।
ਕਰੀ ਜਾਂਦੀ ਆ। ਉਹ ਸੱਗੇ
ਬਣਾ
ਕਰਦੀ ਇਹਨੂੰ।
ਬਣਾ ਲਾ।
ਬਸ। ਬਸ।
ਮੈਂ ਤਾਂ ਵੀਡੀਓ ਬਣਾਈ ਜਾਂਦੀ ਹਾਂ।
ਉੱਚੀ ਤਾਂ ਇੱਧਰ ਹੋ, ਫਿਰ ਉੱਚੀ ਹੋ ਜਾਏਗਾ ਨਹੀਂ।
ਨਹੀਂ, ਉਹ ਪਿਛਲੀ ਮਹਿੰਦੀ ਜਿੰਨੀ ਦਿੰਦੀ ਅੱਖਰ।